ਆਲਟੋ ਆ, ਇਹ ਜਾਇਜ਼ ਰੇਟ ਵਾਲੀਆਂ ਆ ਗਈਆਂ ਨਾ ਤਿੰਨੇ।
ਹੂੰ।
ਆਹ ਆਲਟੋ ਕਿੰਨਾ ਮਾਡਲ ਆ ਬਈ?
ਇਹ ਦੋ ਹਜ਼ਾਰ ਬਾਰਾਂ।
ਦੋ ਹਜ਼ਾਰ ਬਾਰਾਂ ਮਾਡਲ ਆ, ਪੱਕੇ ਪਿਆ।
V X I, ਪੱਕੇ ਪੰਜਾਬ ਨੰਬਰ ਦੀ। ਫਸਟ first owner.
ਬਾਰਾਂ ਮਾਡਲ ਆ, First owner ਹੈ। ਕੰਡੀਸ਼ਨ ਪੱਖੋਂ ਸਾਰੀ ਕਾਰ ਓਰੀਜਨਲ।
ਸਾਰੀ ਕਾਰ ਨਾਲ। ਹਾਂਜੀ।
ਰੇਟ ਕੀ ਰਹੂ ਇਹਦਾ?
ਰੇਟ ਦੋ ਲੱਖ ਤੀਹ ਹਜ਼ਾਰ।
ਦੋ ਲੱਖ ਤੀਹ ਹਜ਼ਾਰ ਰੁਪਿਆ। ਇਹ ਚੋਂ ਡਿਸਕਾਊਂਟ ਕਿੰਨਾ ਕਰੇਗਾ ਹੁਣ ਦੱਸ ਹੀ ਦੇ ਮਾੜਾ ਜਿਹਾ ਜੀ, ਵੀ ਕਿੰਨੇ ਦੀ ਦੇ ਦਾਂਗੇ ਮੌਕੇ ਤੇ?
ਹਾਂਜੀ। ਦੋ ਪੰਦਰਾਂ ਜੀ।
ਦੋ ਲੱਖ ਪੰਦਰਾਂ ਹਜ਼ਾਰ ਦੀ ਬਣ ਜੂ ਸੱਜਣੋ ਆ। ਤੇ ਜਿਹੜੀ ਇੱਧਰ ਖੜੀ ਆਲਟੋ, ਇਹ ਵੀ ਪੱਕੇ ਪੰਜਾਬ ਨੰਬਰ ਦੀ ਆ?
ਪੱਕੇ ਪੰਜਾਬ ਨੰਬਰ ਦੀ।
ਕਿੰਨਵੀਂ ਪਾਰਟੀ ਦੇ ਨਾਮ ਬਈ ਇਹ?
ਫਸਟ।
ਫਸਟ ਪਾਰਟੀ ਦੇ ਨਾਮ ਦੀ ਆ।
ਪੰਤਾਲੀ ਹਜ਼ਾਰ ਚੱਲੀ ਹੋਈ ਆ।
ਬਸ।
ਹਾਂਜੀ।
ਰੇਟ ਕੀ ਰਹੂ ਇਹਦਾ?
ਦੋ ਪਝੱਤਰ।
ਦੋ ਲੱਖ ਪਝੱਤਰ ਹਜ਼ਾਰ ਰੁਪਏ। ਟਾਇਰ ਜਮਾਂ ਨਵੇਂ ਹਨਾ, ਨਵੇਂ ਵਾਂਗੂ ਹੀ ਨੇ।
ਹਾਂਜੀ।
ਤੇ ਜਿਹੜੀ ਆਹ ਆਲਟੋ ਖੜੀ ਆ, ਇਹ ਕਿੰਨਾ ਮਾਡਲ ਆ ਬਈ?
ਇਹ ਦੋ ਹਜ਼ਾਰ ਬਾਰਾਂ।
ਦੋ ਹਜ਼ਾਰ ਬਾਰਾਂ ਮਾਡਲ ਆ, L X I ਆ, ਵਿੱਚੋਂ ਵੀ ਕੰਡੀਸ਼ਨ ਚੰਗੀ ਆ।
L X I। ਹਾਂਜੀ।
ਤੇ ਇਹ ਕੀ ਰੇਟ ਰਹੂ ਬਾਈ ਇਹਦਾ?
ਇੱਕ ਲੱਖ ਪੈਂਹਠ ਹਜ਼ਾਰ ਪੰਜਾਬ ਨੰਬਰ ਲਵਾ ਕੇ।
ਇੱਕ ਲੱਖ ਪੈਂਹਠ ਹਜ਼ਾਰ ਪੰਜਾਬ ਨੰਬਰ ਲਵਾ ਕੇ। ਤੇ ਲਓ ਵੀ ਸੱਜਣੋ ਬਾਈ।